ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਰੀਤ ਕੌਰ, ਨਿਊਜ਼ TV84 ਦੇ ਨਾਲ। ਵਿਊਅਰਸ, ਪਿਛਲੇ ਦਿਨੀ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਪੂਰੀ ਦੁਨੀਆ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ, ਪਰ ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਗੁਰਦੁਆਰਾ ਗਿਆਨ ਗੋਦਰੀ ਅਤੇ ਆਲ ਇੰਡੀਆ ਸਿੱਖ ਕਾਨਫਰੰਸ ਦੇ ਪ੍ਰਧਾਨ ਸਰਦਾਰ Gurcharan Singh Babbar ਜੀ ਜਦੋਂ ਇੱਕ ਜਥੇ ਦੇ ਨਾਲ ਪਾਉਂਟਾ ਸਾਹਿਬ ਗੁਰਦੁਆਰੇ ਤੇ ਮੱਥਾ ਟੇਕਣ ਤੋਂ ਬਾਅਦ ਉੱਤਰਾਖੰਡ ਵੱਲ ਰਵਾਨਾ ਹੋਏ, ਤਾਂ ਉੱਤਰਾਖੰਡ ਦੀ ਪੁਲਿਸ ਨੇ ਉਹਨਾਂ ਨੂੰ ਹਿਮਾਚਲ ਉੱਤਰਾਖੰਡ ਸੀਮਾ ਤੇ ਹੀ ਰੋਕ ਲਿੱਤਾ। ਇੱਥੇ ਅਸੀਂ ਆਪਣੇ ਦਰਸ਼ਕਾਂ ਨੂੰ ਯਾਦ ਕਰਵਾਉਣਾ ਚਾਹੁੰਦੇ ਹਾਂ ਕਿ ਜਦੋਂ ਅਸੀਂ ਪਿਛਲੀ ਵਾਰ ਸਰਦਾਰ Gurcharan Singh ਜੀ ਨਾਲ ਗੱਲਬਾਤ ਕੀਤੀ ਸੀ, ਤਾਂ ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਸੀ ਕਿ ਉੱਤਰਾਖੰਡ Haridwar ਵਿਖੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਆਪਣੀਆਂ ਉਦਾਸੀਆਂ ਦੌਰਾਨ ਆਏ ਸੀ ਅਤੇ ਇੱਥੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਗੁਰਦੁਆਰਾ ਵੀ ਸਥਾਪਿਤ ਸੀ। ਪਰ 1984 ਦੇ ਸਿੱਖ ਕਤਲੇਆਮ ਦੌਰਾਨ ਹਿੰਦੂ ਜਨੂਨੀ ਭੀੜ ਨੇ ਇਹ ਗੁਰਦੁਆਰਾ ਢਹਿ ਢੇਰੀ ਕਰ ਦਿੱਤਾ ਸੀ ਤੇ ਹੁਣ ਇਸ ਸਾਲ ਸਰਦਾਰ Gurcharan Singh ਜੀ ਦੀ ਅਗਵਾਈ ਹੇਠ ਜਦੋਂ ਸਿੱਖਾਂ ਦਾ ਜੱਥਾ ਇੱਥੇ ਪਹੁੰਚਿਆ, ਤਾਂ ਉਹਨਾਂ ਨੂੰ ਬਹੁਤ ਸਾਰੀਆਂ ਪ੍ਰੋਬਲਮ ਦਾ ਸਾਹਮਣਾ ਕਰਨਾ ਪਿਆ। ਸੋ ਵਿਊਅਰਸ, ਅੱਜ ਅਸੀਂ ਵਿਸ਼ੇਸ਼ ਗੱਲਬਾਤ ਕਰਾਂਗੇ ਸਰਦਾਰ Gurcharan Singh ਜੀ ਨਾਲ ਤੇ ਜਾਣਾਂਗੇ ਕਿ ਇਹਨਾਂ ਨੂੰ ਇਸ ਸਾਲ ਕਿਹੜੀ ਕਿਹੜੀ ਪ੍ਰੋਬਲਮਸ ਫੇਸ ਕਰਨੀਆਂ ਪਈਆਂ ਉਸ ਵੇਲੇ ਉੱਥੇ ਪੁਲਿਸ ਦੇ ਕੋਲੋਂ। ਤੇ ਸਾਨੂੰ ਹੁਣ ਲਾਈਨ ਤੇ ਜੁੜ ਚੁੱਕੇ ਨੇ ਸਰਦਾਰ Gurcharan Singh Babbar ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਵੀਰ ਜੀ, ਆਈ ਨੋ ਕਿ ਤੁਹਾਨੂੰ ਅਸੀਂ ਇਸ ਗੁਰਦੁਆਰੇ ਦੇ ਬਾਰੇ ਬਹੁਤ ਵਾਰੀ ਗੱਲਬਾਤ ਕੀਤੀ ਹੈ, ਸੋ ਸਾਨੂੰ ਇਸ ਗੁਰਦੁਆਰੇ ਦਾ ਕਾਫੀ ਪਿਛੋਕੜ ਵੀ ਦੱਸਿਆ ਹੈ, ਪਰ ਟਾਈਮ ਟੂ ਟਾਈਮ ਸਾਡੇ ਨਾਲ ਬਹੁਤ ਸਾਰੇ ਨਵੇਂ ਦਰਸ਼ਕ ਜੁੜ ਜਾਂਦੇ ਨੇ। ਸੋ ਅਸੀਂ ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿ ਇਸ ਜਿਹੜਾ ਗੁਰਦੁਆਰਾ ਸੀਗਾ, ਇਸ ਦਾ ਪਿਛੋਕੜ ਕੀ ਹੈ? ਆਲਸੋ ਜੋ ਤੁਸੀਂ ਪ੍ਰਕਾਸ਼ ਪੁਰਬ ਤੇ ਆਪਣੇ ਜਥੇ ਦੇ ਨਾਲ ਇੱਥੇ ਪਹੁੰਚੇ ਹੋ, ਤੁਹਾਨੂੰ ਕਿਹੜੀ ਕਿਹੜੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪਿਆ, ਉਸ ਬਾਰੇ ਸਾਨੂੰ ਅੱਜ ਡੀਟੇਲ ਦੇ ਵਿੱਚ ਜਾਣਕਾਰੀ ਦਿਓ ਸਭ ਤੋਂ ਪਹਿਲਾਂ।
ਜੀ, ਇਹ ਗੁਰਦੁਆਰਾ ਸ਼੍ਰੀ ਗਿਆਨ ਗੋਦਰੀ ਸਾਹਿਬ ਹੈ।
ਜੀ।
ਇਹ ਗੁਰਦੁਆਰਾ 450 ਸਾਲ ਪੁਰਾਣਾ ਇਤਿਹਾਸਕ ਗੁਰਦੁਆਰਾ, ਜਿੱਥੇ ਬਾਬਾ ਜੀ ਪਹਿਲੀ ਉਦਾਸੀ ਦੇ ਵਕਤ Haridwar ਹਰ ਕੀ ਪੌੜੀ ਆਏ ਸਨ। Haridwar ਹਰ ਕੀ ਪੌੜੀ ਦੇ ਨਾਲ ਇੱਕ ਨਾਨਕ ਬਾੜਾ ਵੀ ਹੈ, ਬਹੁਤ ਵੱਡੀ ਥਾਂ ਹੈ। ਗਿਆਨ ਸ਼੍ਰੀ ਗਿਆਨ ਗੋਦਰੀ ਸਾਹਿਬ ਹੈ। ਇਹ ਗੁਰਦੁਆਰਾ ਬਾਬਾ ਜੀ ਦਾ ਉਸ ਵਕਤ ਦਾ ਗੁਰਦੁਆਰਾ ਜਦ ਨਨਕਾਣਾ ਸਾਹਿਬ ਤੇ ਪੰਜਾ ਸਾਹਿਬ ਦੇ ਵਕਤ ਦਾ ਪਹਿਲੀ ਉਦਾਸੀ ਦਾ ਗੁਰਦੁਆਰਾ। ਇਸ ਸਥਾਨ ਤੇ ਬਾਬਾ ਜੀ ਬੜੇ ਸਾਲ ਰਹੇ। ਉਹ ਇਹ ਸਥਾਨ ਹਰ ਕੀ ਪੌੜੀ ਦੇ ਉੱਤੇ ਗੁਰਦੁਆਰਾ ਸੀ, ਜਿੱਥੇ ਦੇਸ਼ ਭਰ ਦੇ ਲੋਕ, ਦੁਨੀਆ ਭਰ ਦੇ ਲੋਕ ਆਇਆ ਕਰਦੇ ਸੀਗੇ। ਇਸ ਗੁਰਦੁਆਰੇ ਦੀ ਜਗ੍ਹਾ ਇਤਿਹਾਸ ਜਿਹੜਾ ਬੜਾ ਬੱਚਿਆਂ ਤੱਕ, ਪੂਰੀ ਦੁਨੀਆ ਤੱਕ, ਲੋਕਾਂ ਤੱਕ ਹੈ। ਬਾਬਾ ਜੀ ਨੇ ਇੱਥੇ ਖੜੇ ਹੋ ਕੇ ਸੂਰਜ ਨੂੰ ਲੋਕ ਪਾਣੀ ਦੇ ਰਹੇ ਸੀਗੇ। ਅੰਧ ਵਿਸ਼ਵਾਸ ਨੂੰ ਦੂਰ ਕਰਨ ਵਾਸਤੇ ਬਾਬਾ ਜੀ ਨੇ ਇੱਥੇ ਦੇ ਲੋਕਾਂ ਨੂੰ ਸਿੱਧੇ ਰਾਹ ਪਾਇਆ। ਬਾਬਾ ਜੀ ਨੇ ਉਹ ਪਾਣੀ ਜਿਹੜਾ ਸੂਰਜ ਨੂੰ ਲੋਕ ਦੇ ਰਹੇ ਸੀ, ਬਾਬਾ ਜੀ ਨੇ ਪਿੱਠ ਕਰਕੇ ਆਪਣੇ ਖੇਤਾਂ ਨੂੰ ਦੇਣਾ ਸ਼ੁਰੂ ਕੀਤਾ। ਪੱਛਮ ਵੱਲ ਦੇਣਾ ਸ਼ੁਰੂ ਕੀਤਾ। ਜਦ ਲੋਕਾਂ ਨੇ ਪੁੱਛਿਆ, ਬਾਬਾ ਜੀ ਤੁਸੀਂ ਇਹ ਪਾਣੀ ਪਿੱਛੇ ਪੱਛਮ ਵੱਲ ਕਿੱਥੇ ਤੁਸੀਂ ਦੇ ਰਹੇ ਹੋ? ਤੇ ਉਹਨਾਂ ਨੇ ਕਿਹਾ ਕਿ ਜੇ ਤੁਹਾਡਾ ਪਾਣੀ ਸੂਰਜ ਵੱਲ ਜਾ ਸਕਦਾ ਹੈ ਤੇ ਸਾਡਾ ਪਾਣੀ ਖੇਤਾਂ ਤੱਕ ਕਿਉਂ ਨਹੀਂ ਜਾ ਸਕਦਾ?
ਜੀ।
ਤੇ ਲੋਕਾਂ ਨੂੰ ਬੜਾ ਇੱਥੇ ਗਿਆਨ ਬਖਸ਼ਿਆ। ਇਹ ਗੁਰਦੁਆਰਾ ਬੜਾ ਇਤਿਹਾਸਿਕ ਗੁਰਦੁਆਰਾ, ਗੁਰਦੁਆਰਾ ਛੋਟਾ ਸੀ ਪਰ ਬਹੁਤ ਹਿਸਟੋਰੀਕਲ ਗੁਰਦੁਆਰਾ, ਦੁਨੀਆ ਭਰ ਦੇ ਲੋਕ ਆਇਆ ਕਰਦੇ ਸਨ। 1984 ਦੇ ਦੰਗਿਆਂ ਦੇ ਵਕਤ ਉੱਥੇ ਦੇ ਲੋਕਾਂ ਨੇ ਇਸ ਗੁਰਦੁਆਰੇ ਨੂੰ ਮਲੀਆ ਮੇਟ ਕਰ ਦਿੱਤਾ। ਉੱਥੇ ਸਿੱਖ ਮਾਰੇ ਗਏ। Haridwar ਦੇ ਸਿੱਖ ਡਰ ਗਏ ਔਰ ਸਿੱਖ ਚਲੇ ਗਏ।
ਹਾਂਜੀ।
ਉਹ ਗੁਰਦੁਆਰਾ ਮਲੀਆ ਮੇਟ ਹੋ ਗਿਆ ਤੇ ਸਰਕਾਰ ਨੇ, ਪ੍ਰਸ਼ਾਸਨ ਨੇ, ਲੋਕਾਂ ਨੇ ਉਸ ਗੁਰਦੁਆਰੇ ਦੀ ਥਾਂ ਦੁਕਾਨਾਂ ਬਣਾ ਲਈਆਂ, ਬਾਜ਼ਾਰ ਬਣਾ ਲਏ, ਮਾਰਕੀਟਾਂ ਬਣਾ ਲਈਆਂ, ਗੁਰਦੁਆਰਾ ਸਮਾਪਤ ਹੋ ਗਿਆ।
ਜੀ ਜੀ।
ਹਾਂ, ਅਸੀਂ ਇਸ ਗੁਰਦੁਆਰੇ ਵਾਸਤੇ ਕਾਫੀ ਜਦੋਜਹਿਦ ਸ਼ੁਰੂ ਕੀਤੀ ਔਰ ਸਰਕਾਰ ਨੂੰ ਬਹੁਤ ਵਾਰ ਅਸੀਂ ਲਿਖਿਆ, ਧਰਨੇ, ਮੁਜ਼ਾਹਰੇ, ਭੁੱਖ ਹੜਤਾਲਾਂ, ਬਹੁਤ ਸਿਲਸਿਲਾ ਚੱਲਦਾ ਰਿਹਾ।
ਹਾਂਜੀ।
ਉਹ ਸਰਕਾਰ ਨੇ ਵਾਅਦਾ ਕਰਨਾ ਸ਼ੁਰੂ ਕਰ ਦਿੱਤਾ ਕਿ ਅਸੀਂ ਤੁਹਾਨੂੰ ਇਸ ਗੁਰਦੁਆਰੇ ਦੀ ਜਗ੍ਹਾ ਵਾਪਸ ਦਵਾਂਗੇ, ਗੁਰਦੁਆਰਾ ਵਾਪਸ ਕਰਾਂਗੇ।
ਜੀ।
ਕਿਉਂਕਿ ਅਸੀਂ ਸਾਰਾ ਰੈਵਨਿਊ ਰਿਕਾਰਡ ਜਿੰਨਾ ਸੀ ਰਿਕਾਰਡ, ਉਹ ਅਸੀਂ ਸਰਕਾਰ ਦੇ ਸਾਹਮਣੇ ਰੱਖਿਆ ਔਰ ਸਰਕਾਰ ਨੂੰ ਕਿਹਾ ਕਿ ਇਹ ਇਸ ਥਾਂ ਸਾਨੂੰ ਵਾਪਸ ਦਿਓ। ਗਵਰਨਮੈਂਟ ਦੇਣ ਨੂੰ ਮੰਨ ਗਈ ਹੈ।
ਜੀ।
ਸਰਕਾਰ ਇਹ ਮੰਨਦੀ ਹੈ ਕਿ ਇਤਿਹਾਸਕ ਗੁਰਦੁਆਰਾ ਸੀ, ਗਿਆਨ ਗੋਦਰੀ ਸਾਹਿਬ ਸੀ।
ਜੀ।
ਸਰਕਾਰ ਕਹਿੰਦੀ ਹੈ ਕਿ ਅਸੀਂ ਥਾਂ ਦੇਣੀ ਹੈ, ਪਰ ਉੱਥੇ ਨਹੀਂ ਦੇਣੀ।
ਓਕੇ।
ਅਸੀਂ ਤੁਹਾਨੂੰ ਇਹ ਥਾਂ ਕਿਤੇ ਹੋਰ ਦਵਾਂਗੇ।
ਜੀ।
Haridwar ਦੇ ਆਲੇ ਦੁਆਲੇ ਕਿਤੇ ਹੋਰ ਦਵਾਂਗੇ, ਪਰ ਉਸ ਸਥਾਨ ਨੂੰ ਅਸੀਂ ਤੁਹਾਨੂੰ ਵਾਪਸ ਨਹੀਂ ਕਰਾਂਗੇ। ਇਹ ਗੱਲ ਸਾਡੀ ਚਲਦੀ ਆ ਰਹੀ ਹੈ।
ਹਾਂਜੀ।
ਬੜੀ ਹੈਰਾਨੀ ਦੀ ਗੱਲ ਹੈ ਕਿ ਉੱਤਰਾਖੰਡ ਦੇ ਸਿੱਖ, ਊਧਮ Singh ਨਗਰ ਵਾਲੇ ਸਿੱਖ ਔਰ ਦੇਹਰਾਦੂਨ ਦੇ ਸਿੱਖ, ਉੱਤਰਾਖੰਡ ਦੇ ਰਹਿਣ ਵਾਲੇ ਸਿੱਖਾਂ ਨੇ ਵੀ ਇਸ ਗੁਰਦੁਆਰੇ ਦੇ ਬਾਰੇ ਕੋਈ ਗੱਲ ਨਹੀਂ ਕੀਤੀ, ਕੋਈ ਆਵਾਜ਼ ਨਹੀਂ ਬੁਲੰਦ ਕੀਤੀ, ਕੋਈ ਪ੍ਰਭਾਵਸ਼ਾਲੀ ਸਿੱਖਾਂ ਦਾ ਇਕੱਠ ਨਹੀਂ ਆਇਆ ਇਸ ਗੁਰਦੁਆਰੇ ਨੂੰ ਲੈਣ ਵਾਸਤੇ। ਇਤਨਾ ਸਿੱਖਾਂ 'ਚ ਡਰ ਪੈ ਗਿਆ।
ਜੀ।
ਮੈਂ ਇਸ ਗੱਲ ਤੋਂ ਵੀ ਬੜਾ ਹੈਰਾਨ ਹਾਂ।
ਜੀ।
ਇਸ ਸਥਾਨ ਦੇ ਬਾਰੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ Singh ਜੀ ਨੂੰ ਪਤਾ ਹੈ। ਅਸੀਂ ਗਿਆਨੀ ਗੁਰਬਚਨ Singh ਨੂੰ ਜੀ ਦੇ ਕੋਲ ਜਾ ਕੇ ਉਹਨਾਂ ਨੂੰ ਪੇਪਰ ਦਿੱਤੇ, ਫਾਈਲਾਂ ਦਿੱਤੀਆਂ, ਪਰ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਇਸ ਗੱਲ ਦੀ ਸਰਦਾਰ ਪ੍ਰਕਾਸ਼ Singh ਬਾਦਲ ਨੂੰ ਪਤਾ ਹੈ, ਸ਼੍ਰੋਮਣੀ ਕਮੇਟੀ ਨੂੰ ਪਤਾ ਹੈ। ਮੱਕੜ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ 2-3 ਵਰਾਂ ਮੁੱਖ ਮੰਤਰੀ ਨੂੰ ਵੀ ਮਿਲ ਕੇ ਗਏ ਨੇ, ਪਰ ਇਹਨਾਂ ਨੇ ਕੋਈ ਅੰਦੋਲਨ ਨਹੀਂ ਸ਼ੁਰੂ ਕੀਤਾ, ਕੋਈ ਆਵਾਜ਼ ਬੁਲੰਦ ਨਹੀਂ ਕੀਤੀ।
ਹਾਂਜੀ। ਜੀ।
ਸਿਰਫ ਵਰਬਲ ਤੌਰ ਤੇ ਉਹਨਾਂ ਨੂੰ ਰਿਕੁਐਸਟ ਕਰਦੇ ਨੇ, ਸਾਡਾ ਗੁਰਦੁਆਰਾ ਦੇ ਦਿਓ।
ਹਾਂਜੀ।
ਇਦਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਭ ਕੁਝ ਪਤਾ ਹੈ, ਸਾਰੇ ਸਿੱਖਾਂ ਨੂੰ ਪਤਾ ਹੈ।
ਜੀ।
ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਸਿੱਖਾਂ ਦੇ ਵਿੱਚ ਐਸਾ ਢਹਿੰਦੀ ਕਲਾ ਦਾ ਦੌਰ ਚੱਲਿਆ ਹੋਇਆ ਹੈ ਕਿ ਕੋਈ ਸਿੱਖ ਆਰਗੇਨਾਈਜੇਸ਼ਨ, ਕੋਈ ਵੱਡਾ ਪ੍ਰਭਾਵਸ਼ਾਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕੋਈ ਅਕਾਲੀ ਦਲ, ਕੋਈ ਜਥੇਬੰਦੀਆਂ, ਕੋਈ ਜੁਝਾਰੂ ਜਥੇਬੰਦੀਆਂ, ਕੋਈ ਵੀ ਉੱਥੇ ਜਾਣ ਨੂੰ ਤਿਆਰ ਨਹੀਂ ਔਰ ਕੋਈ ਵੀ ਸਰਕਾਰ ਨਾਲ ਜੂਝਣ ਨੂੰ ਤਿਆਰ ਨਹੀਂ, ਕੋਈ ਵੀ ਸਰਕਾਰ ਤੋਂ ਗੁਰਦੁਆਰਾ ਵਾਪਸ ਲੈਣ ਨੂੰ ਤਿਆਰ ਨਹੀਂ ਹੈ।
ਹਾਂਜੀ। ਜੀ।
ਇਸ ਗੱਲ ਦਾ ਬੜਾ ਮੈਨੂੰ ਦੁੱਖ ਹੈ, ਬੜਾ ਅਫਸੋਸ ਹੈ।
ਜੀ।
ਹੁਣ ਤੁਸੀਂ ਪੁੱਛਿਆ ਕਿ ਇਹ ਪਿਛੋਕੜ, ਤੇ ਮੈਂ ਤੁਹਾਨੂੰ ਸਾਰਾ ਪਿਛੋਕੜ ਦੱਸ ਦਿੱਤਾ।
ਬਿਲਕੁਲ ਜੀ।
ਪਰ ਇਸ ਵਾਰ ਅਸੀਂ ਪਿਛਲੇ 10 ਸਾਲਾਂ ਤੋਂ ਜਦ ਅਸੀਂ ਜਥੇ ਲੈ ਕੇ ਜਾਂਦੇ ਹਾਂ
ਜੀ।
ਪਟਨਾ ਸਾਹਿਬ ਦੀ ਤਰਫ ਤੋਂ, ਸੌਰੀ, ਇੱਥੇ ਪੌਂਟਾ ਸਾਹਿਬ ਦੀ ਤਰਫ ਤੋਂ, ਬਰੇਲੀ ਦੀ ਤਰਫ ਤੋਂ, ਅਸੀਂ ਜਾਂਦੇ ਹਾਂ ਪੁਰਖਾ ਸਾਹਿਬ ਦੀ ਤਰਫ ਤੋਂ, ਸਹਾਰਨਪੁਰ ਦੀ ਤਰਫ ਤੋਂ, ਪਰ ਇਹ ਸਾਰੇ ਜਿਹੜੇ ਉੱਤਰਾਖੰਡ ਦੇ ਬਾਰਡਰ ਨੇ, ਸਰਕਾਰ ਜਿਹੜੀ ਹੈ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਿਵਸ ਵਾਲੇ ਦਿਨ ਸਾਰੇ ਬਾਰਡਰ ਸੀਲ ਕਰ ਦਿੰਦੀ ਹੈ।
ਜੀ। ਹਾਂਜੀ। ਹਾਂਜੀ। ਓਕੇ ਜੀ।
ਔਰ ਉੱਤਰਾਖੰਡ ਦੇ ਵਿੱਚ ਬਾਹਰ ਦੇ ਸਿੱਖਾਂ ਨੂੰ ਆਉਣ ਤੋਂ ਇਹ ਰੋਕਦੇ ਨੇ। ਇਹਨਾਂ ਦੇ ਬਾਰਡਰ ਦੇ ਉੱਤੇ ਬਹੁਤ ਵੱਡੀ ਫੋਰਸ ਖੜੀ ਕਰ ਦਿੰਦੇ ਨੇ, ਸਾਨੂੰ ਐਂਟਰੀ ਨਹੀਂ ਕਰਨ ਦਿੰਦੇ।
ਜੀ। ਜੀ। ਹਾਂਜੀ।
ਸਿੱਖਾਂ ਨੂੰ ਹਰ ਦੀ ਪੌੜੀ ਨਹੀਂ ਜਾਣ ਦਿੰਦੇ, ਸਿੱਖਾਂ ਨੂੰ Haridwar ਨਹੀਂ ਪਹੁੰਚਣ ਦਿੰਦੇ ਔਰ ਪਗੜੀ ਵਾਲਾ ਤੇ ਕੋਈ ਪਹੁੰਚ ਹੀ ਨਹੀਂ ਸਕਦਾ।
ਜੀ।
ਅਸੀਂ ਇਸ ਵਾਰ ਸਰਕਾਰ ਨੂੰ, ਪ੍ਰਧਾਨ ਮੰਤਰੀ ਨੂੰ, ਰਾਸ਼ਟਰਪਤੀ ਨੂੰ, ਹੋਮ ਮਿਨਿਸਟਰ ਨੂੰ, ਚੀਫ ਮਿਨਿਸਟਰ ਨੂੰ, ਗਵਰਨਰ ਨੂੰ, ਬਾਦਲ ਸਾਹਿਬ ਨੂੰ, ਸ਼੍ਰੋਮਣੀ ਕਮੇਟੀ ਨੂੰ, ਅਕਾਲੀ ਦਲ ਦੇ ਸਾਰੀਆਂ ਜਥੇਬੰਦੀਆਂ ਨੂੰ ਅਸੀਂ ਪ੍ਰੈਸ ਕਾਨਫਰੰਸ ਰਾਹੀਂ, ਚਿੱਠੀਆਂ ਰਾਹੀਂ, ਮੇਲਾਂ ਰਾਹੀਂ ਇਹਨਾਂ ਸਾਰਿਆਂ ਨੂੰ ਅਪੀਲ ਕੀਤੀ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਵਸ ਹੈ, ਸਾਨੂੰ ਸਾਰਿਆਂ ਨੇ ਉੱਥੇ ਜਾ ਕੇ ਅਸੀਂ ਪ੍ਰਕਾਸ਼ ਦਿਵਸ ਮਨਾਉਣਾ ਹੈ।
ਜੀ।
ਪ੍ਰਕਾਸ਼ ਉਤਸਵ ਵਾਲੇ ਦਿਨ ਤੁਸੀਂ ਸਾਰੇ ਉੱਥੇ ਆਪਣੇ ਰਾਹੀਂ ਪਹੁੰਚੋ। ਪਰ ਸਰਕਾਰ ਨੇ ਉੱਥੇ ਬਾਰਡਰ ਸੀਲ ਕਰ ਦਿੱਤੇ ਸੀਗੇ, ਪਰ ਸਿੱਖਾਂ ਵੱਲੋਂ ਕੋਈ ਜਿਹੜਾ ਜਜ਼ਬਾ ਦਿਖਾਣਾ ਚਾਹੀਦਾ ਸੀਗਾ ਉਹ ਨਹੀਂ ਦਿਖਾਇਆ ਗਿਆ ਔਰ ਸਰਕਾਰ ਨੇ ਸਾਨੂੰ ਬਾਰਡਰ ਤੇ ਰੋਕ ਲਿਆ, ਸਾਡੇ ਤੇ ਝੂਠੇ ਮੁਕੱਦਮੇ ਬਣਾ ਦਿੱਤੇ ਔਰ ਸਰਕਾਰ ਨੇ ਸਾਨੂੰ ਬੜੀ ਸਖਤੀ ਕੀਤੀ ਔਰ ਕਿਸੇ ਵੀ ਸਿੱਖ ਨੂੰ ਹਰ ਕੀ ਪੌੜੀ, Haridwar, ਬਾਬਾ ਜੀ ਦੇ ਉਸ ਪਵਿੱਤਰ ਸਥਾਨ ਦੇ ਨਜ਼ਦੀਕ ਵੀ ਸਾਨੂੰ ਪਹੁੰਚਣ ਦਿੱਤਾ।
ਜੀ। ਹਾਂਜੀ। ਜੀ। ਹਾਂਜੀ। ਜੀ।
ਉਸ ਉਸ ਸਥਾਨ ਦੀ ਗੱਲ ਤੇ ਤੁਸੀਂ ਛੱਡ ਦਿਓ, ਸਾਨੂੰ ਬਾਰਡਰ ਪਾਰ ਵੀ ਨਹੀਂ ਕਰਨ ਦਿੱਤਾ।
ਜੀ। ਤੇ ਵੀਰ ਜੀ, ਅਸੀਂ ਤੁਸੀਂ ਜਿਸ ਤਰ੍ਹਾਂ ਜਾਣਕਾਰੀ ਪੂਰੀ ਪਿਛੋਕੜ ਦੀ ਵੀ ਦਿੱਤੀ ਹੈ ਤੇ ਹੁਣ ਤੁਹਾਨੂੰ ਪਿਛਲੇ ਦਿਨ ਕੀ ਵਾਪਰਿਆ ਇਸ ਬਾਰੇ ਵੀ ਗੱਲਬਾਤ ਕੀਤੀ ਹੈ, ਪਰ ਤੁਹਾਡੇ ਆਨਸਰ ਦੇ ਵਿੱਚੋਂ ਵੀ ਮੈਂ ਕੁਝ ਕੁਐਸਚਨਸ ਕਰਨਾ ਚਾਹਾਂਗੀ। ਜਿਸ ਤੁਸੀਂ ਗੱਲ ਕੀਤੀ ਕਿ ਉੱਥੇ ਦੀ ਸਰਕਾਰ ਨੇ ਤੁਹਾਨੂੰ ਕਿਹਾ ਕਿ ਤੁਹਾਨੂੰ ਗੁਰਦੁਆਰਾ ਬਣਵਾਉਣ ਦੇਣਗੇ ਪਰ ਇਸ ਜਗ੍ਹਾ ਤੇ ਨਹੀਂ ਬਣਾਉਣ ਦੇਣਗੇ, ਇਸ ਦਾ ਕੀ ਕਾਰਨ ਸੀ? ਇਸ ਪਿੱਛੇ ਤੁਸੀਂ ਉਹਨਾਂ ਜਾਣਕਾਰੀ ਲਿੱਤੀ ਕਿ ਕਿਉਂ ਉਸ ਜਗ੍ਹਾ ਤੇ ਕਿਉਂ ਨਹੀਂ ਬਣਵਾਉਣ ਦੇਣਗੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਆਪਣੀਆਂ ਉਦਾਸੀਆਂ ਕੀਤੀਆਂ ਸੀ?
ਉਹਨਾਂ ਦਾ ਸਰਕਾਰ ਦੇ ਅਫਸਰਾਂ ਦਾ ਇਹ ਕਹਿਣਾ ਜੀ, ਇਹ ਸਾਰਾ ਜਿਹੜਾ ਹਿੰਦੂ ਨਗਰੀ ਹੈ, ਹਿੰਦੂਆਂ ਦਾ ਇਲਾਕਾ ਹੈ, ਧਰਮ ਨਗਰੀ ਹਿੰਦੂਆਂ ਦੀ ਹੈ ਔਰ ਸਾਰੇ ਹਿੰਦੂ ਨੇ, ਔਰ ਸਾਨੂੰ ਹਿੰਦੂ ਮਹਾਸਭਾ ਰੋਕਦੀ ਹੈ ਸਾਨੂੰ ਹਿੰਦੂ ਸੰਸਥਾਵਾਂ ਇਹਦਾ ਵਿਰੋਧ ਕਰਦੀਆਂ ਨੇ। ਅੰਦਰ ਖਾਤੇ ਸਾਨੂੰ ਉਹਨਾਂ ਨੇ ਕਿਹਾ ਇੱਥੇ ਗੁਰਦੁਆਰਾ ਬਣਨਾ ਚਾਹੀਦਾ। ਅਸੀਂ ਸੂਰਜ ਦੇ ਉਪਾਸਕ ਹਾਂ, ਅਸੀਂ ਸੂਰਜ ਨੂੰ ਪਾਣੀ ਦਿੰਦੇ ਹਾਂ, ਅਸੀਂ ਸੂਰਜ ਦੀ ਆਰਾਧਨਾ ਕਰਦੇ ਹਾਂ ਔਰ ਇਹ ਸਥਾਨ ਤੇ ਜਿਹੜੀ ਗੱਲ ਹੈ ਉਹ ਇਹ ਸੂਰਜ ਦਾ ਵਿਰੋਧ ਹੈ। ਇਹ ਪੱਛਮੀ ਵੱਲ ਤੁਸੀਂ ਪਾਣੀ ਦਿੰਦੇ ਹੋ, ਇਹ ਸਥਾਨ, ਇਸ ਸਥਾਨ ਤੇ ਸਾਰੇ ਮੰਦਰ ਹੀ ਮੰਦਰ ਨੇ। ਅਸੀਂ ਨਹੀਂ ਚਾਹੁੰਦੇ ਕਿ ਇਹਨਾਂ ਮੰਦਰਾਂ ਦੇ ਵਿੱਚ ਗੁਰਦੁਆਰਾ ਹੋਵੇ। ਇਹ ਸਰਕਾਰ ਦੇ ਨਜ਼ਦੀਕੀ ਸੂਤਰਾਂ ਨੇ, ਨਜ਼ਦੀਕੀ ਬੰਦਿਆਂ ਨੇ ਮੈਨੂੰ ਕਈ ਵਾਰ ਕਿਹਾ। ਮੁੱਖ ਮੰਤਰੀ ਤਿੰਨ ਬਦਲ ਗਏ ਨੇ, ਸਾਰੇ ਮੁੱਖ ਮੰਤਰੀਆਂ ਨੇ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਮੱਥਾ ਜਦ ਟੇਕਣ ਜਾਂਦੇ ਨੇ ਗੁਰਪੁਰਬ ਵਾਲੇ ਦਿਨ, ਉੱਥੇ ਭਾਸ਼ਣ ਕਰਦੇ ਨੇ, ਅਸੀਂ ਬੜੀ ਜਲਦੀ ਗਿਆਨ ਗੋਦਰੀ ਗੁਰਦੁਆਰਾ ਸਾਹਿਬ ਦੀ ਜ਼ਮੀਨ ਸਿੱਖਾਂ ਨੂੰ ਦਵਾਂਗੇ। ਇਹ ਜਿਹੜਾ ਮੁੱਖ ਮੰਤਰੀ ਹੈ ਹਰੀਸ਼ ਰਾਵਤ, ਇਹ ਪਿਛਲੇ 3 ਸਾਲ ਤੋਂ ਲਗਾਤਾਰ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਜਾ ਕੇ ਇਕੱਠ, ਵੱਡੇ ਵੱਡੇ ਇਕੱਠਾਂ ਵਿੱਚ ਜਾ ਕੇ, ਉੱਥੇ ਜਾ ਕੇ ਇਹਨਾਂ ਨੇ ਅਨਾਉਂਸਮੈਂਟ ਹੀ ਨੇ ਪਬਲਿਕਲੀ ਕਰ ਰੱਖੀ ਹੈ ਕਿ ਮੈਂ ਬਹੁਤ ਜਲਦੀ ਉੱਤਰਾਖੰਡ ਸਰਕਾਰ ਸਿੱਖਾਂ ਨੂੰ ਗੁਰਦੁਆਰਾ ਗਿਆਨ ਗੋਦਰੀ ਸਾਹਿਬ ਦੇਗੀ। ਗੁਰਦੁਆਰੇ ਦੇ ਬਾਰੇ ਕੋਈ ਦੋ ਰਾਏ ਨਹੀਂ। ਗੁਰਦੁਆਰੇ ਦੀ ਜਿਹੜੀ ਚਰਚਾ ਹੈ ਉਹ ਸਾਰੇ ਸੰਸਾਰ ਵਿੱਚ ਹੈ। ਔਰ ਇਹ ਇਨਸਲਟ ਹੈ ਬਹੁਤ ਵੱਡੀ। ਇਹ ਸਿੱਖ ਕੌਮ ਦੀ ਬਹੁਤ ਵੱਡੀ ਇਨਸਲਟ ਹੈ ਕਿ ਸਿੱਖਾਂ ਦਾ ਇਤਿਹਾਸਕ ਗੁਰਦੁਆਰਾ ਹੋਵੇ, ਮਲੀਆ ਮੇਟ ਕਰ ਦਿੱਤਾ ਗਿਆ ਹੋਵੇ, ਦੁਕਾਨਾਂ ਤੇ ਬਾਜ਼ਾਰ ਬਣ ਜਾਣ ਔਰ ਸਾਰੇ ਸੰਸਾਰ ਦੇ ਲੋਕਾਂ ਨੂੰ ਪਤਾ ਲੱਗੇ ਕਿ ਸਿੱਖਾਂ ਦਾ ਗੁਰਦੁਆਰਾ ਖੋਹ ਕੇ ਉੱਥੇ ਮਾਰਕੀਟਾਂ ਨੇ, ਬਾਜ਼ਾਰ ਨੇ ਔਰ ਸਿੱਖ ਆਏ ਨਹੀਂ। ਆਹ ਬੜੀ ਵੱਡੀ ਇਨਸਲਟ ਹੈ। ਗੱਲ ਗੁਰਦੁਆਰੇ ਦੀ ਨਹੀਂ, ਗੱਲ ਸਿੱਖਾਂ ਦੇ ਮਾਨ ਤੇ ਸਨਮਾਨ ਦੀ ਹੈ।
ਗੱਲ ਸਿੱਖਾਂ ਦੀ ਇੱਜ਼ਤ ਦੀ ਹੈ, ਗੱਲ ਸਿੱਖਾਂ ਦੇ ਪਿਛੋਕੜ ਦੀ ਹੈ।
ਬਿਲਕੁਲ ਜੀ,
ਔਰ ਜਿਹੜੇ ਲੋਕ ਸਾਡੇ ਬਾਰੇ ਰਾਏ ਰੱਖਦੇ ਸੀ, ਉਹਨਾਂ ਦੇ ਦਿਮਾਗ ਦੇ ਵਿੱਚ ਆਹ ਗੱਲ ਆ ਗਈ ਹੈ ਕਿ ਸਿੱਖ ਡਰ ਗਏ, ਸਿੱਖ ਆਏ ਨਹੀਂ ਆਪਣਾ ਗੁਰਦੁਆਰਾ ਲੈਣ।
ਜੀ, ਹਾਂਜੀ,
ਮੈਂ ਬੜਾ ਹੈਰਾਨ ਇਸ ਗੱਲ ਤੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲੀ ਦਲ, ਪ੍ਰਕਾਸ਼ Singh ਬਾਦਲ, ਉਹਨਾਂ ਦਾ ਬੇਟਾ ਸੁਖਬੀਰ Singh ਬਾਦਲ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦੁਨੀਆ ਭਰ ਦੇ ਸਿੱਖ, ਜੁਝਾਰੂ ਸਿੱਖ, ਪੰਥਕ ਜਥੇਬੰਦੀਆਂ, ਬੜੇ ਲੋਕ ਨੇ, ਪਰ ਸਮਝ ਨਹੀਂ ਆਉਂਦਾ ਕਿ ਸਿੱਖਾਂ ਨੇ ਇਸ ਗੁਰਦੁਆਰਾ ਸਾਹਿਬ ਦੇ ਵਾਸਤੇ ਕਿਉਂ ਚੁੱਪੀ ਧਾਰਨ ਕਰ ਰੱਖੀ ਹੈ।
ਜੀ ਜੀ, ਜੀ, ਹਾਂਜੀ, ਜੀ ਬਿਲਕੁਲ,
ਸਰਕਾਰ ਤੇ ਚਲੋ ਜ਼ੁਲਮ ਕਰ ਰਹੀ ਹੈ, ਸਰਕਾਰ ਤੇ ਮੰਨ ਲਿਆ ਕਿ ਸਰਕਾਰ ਅਤਿਆਚਾਰ ਕਰ ਰਹੀ ਹੈ, ਸਰਕਾਰ ਸਿੱਖਾਂ ਨੂੰ ਦਬਾ ਰਹੀ ਹੈ, ਸਰਕਾਰ ਸਿੱਖਾਂ ਦਾ ਅਪਮਾਨ ਕਰ ਰਹੀ ਹੈ, ਸਰਕਾਰ ਸਿੱਖਾਂ ਦੀ ਇਨਸਲਟ ਕਰ ਰਹੀ ਹੈ ਪਬਲਿਕਲੀ, ਪਰ ਸਿੱਖ ਕਿੱਥੇ ਚਲੇ ਗਏ?
ਹਾਂਜੀ, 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 ਜੀ, ਹਾਂਜੀ, ਜੀ ਬਿਲਕੁਲ ਬਿਲਕੁਲ
ਸਿੱਖ ਕਿਉਂ ਨਹੀਂ ਬੋਲਦੇ?
ਜੀ,
ਸਿੱਖਾਂ ਨੇ ਕਿਉਂ ਨਹੀਂ ਅੰਦੋਲਨ ਸ਼ੁਰੂ ਕੀਤਾ? ਸਿੱਖਾਂ ਨੇ ਕਿਉਂ ਨਹੀਂ ਇਸ ਗੁਰਦੁਆਰਾ ਸਾਹਿਬ ਨੂੰ ਲੈਣ ਵਾਸਤੇ ਕੇਂਦਰ ਸਰਕਾਰ ਤੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਤੇ ਜਾ ਕੇ ਮੁਜ਼ਾਹਰੇ ਕੀਤੇ ਔਰ ਦਬਾਅ ਬਣਾਇਆ? ਆਹ ਗੱਲ ਬੜੀ ਦੁੱਖ ਵਾਲੀ ਹੈ, ਬਹੁਤ ਦੁੱਖ ਵਾਲੀ ਹੈ।
ਹਾਂਜੀ ਜੀ ਬਿਲਕੁਲ। ਮੈਂ ਵੀਰ ਜੀ, ਸਭ ਕੁਝ ਸਭ ਨੇ ਕਲੀਅਰ ਹੈ ਜਿਸ ਦੀ ਗੱਲ ਕੀਤੀ ਹੈ ਕਿ ਜੇ ਸਾਡੇ ਸਿੱਖ ਹੀ ਨਹੀਂ ਕੁਛ ਕਰ ਰਹੇ, because I understand ਕਿ ਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਇਹਨਾਂ ਦਾ ਹਿੰਦੂਆਂ ਦਾ ਜਨੇਊ ਠੁਕਰਾਇਆ ਸੀ, ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਸੋਚ ਸੀਗੀ, ਅਸੀਂ ਤਾਂ ਸਾਰੇ ਪਹਿਰਾ ਦਿੰਦੇ ਹਾਂ, ਪਰ ਕਾਫੀ ਸਾਰੇ ਜਿਹੜੇ ਸਾਡੇ ਹਿੰਦੂ ਨੇ ਇਸ ਤੋਂ ਗੱਲ ਕੀਤੀ ਕਿ ਇਹ ਸੂਰਜ ਨੂੰ ਪਾਣੀ ਦਿੰਦੇ ਨੇ ਤਾਂ ਕਰਕੇ ਉੱਥੇ ਜਗ੍ਹਾ ਨਹੀਂ ਬਣਾ ਸਕਦੇ, ਵੀ ਇਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੀ ਸੋਚ ਨੂੰ ਠੁਕਰਾਇਆ ਹੈ, ਤਾਂ ਤਾਂ ਹੀ ਇਹਨਾਂ ਨੂੰ ਡਰ ਹੋਗਾ ਕਿ ਇਹਨਾਂ ਜਿਹੜੇ ਰੀਤ ਰਿਵਾਜ ਨੇ, ਜੋ ਇਸ ਤਰ੍ਹਾਂ ਦੇ ਰੀਤ ਰਿਵਾਜ ਨੇ, ਤਾਂ ਕਿ ਜਿਹੜੇ ਸਿੱਖ ਨੇ ਉਸ ਦੇ ਉੱਪਰ ਉਂਗਲ ਉਠਾ ਸਕਣ। ਸੋ ਇਹ ਗੱਲ ਤਾਂ ਮੈਨੂੰ ਸਮਝ ਲੱਗਦੀ, ਪਰ ਇਹ ਗੱਲ ਨਹੀਂ ਸਮਝ ਲੱਗਦੀ ਕਿ ਜਿਸ ਤਰ੍ਹਾਂ ਗੱਲ ਕੀਤੀ ਕਿ ਸਾਡੀਆਂ ਪੰਥਕ ਜਥੇਬੰਦੀਆਂ ਜਾਂ ਫਿਰ ਇਹ ਬਾਦਲ ਸਰਕਾਰ ਜਾਂ ਫਿਰ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰ, ਪ੍ਰੈਜ਼ੀਡੈਂਟ ਜਾਂ ਫਿਰ ਐਕਸ ਜਥੇਦਾਰ ਗਿਆਨੀ ਗੁਰਬਚਨ Singh ਜੀ ਹੋਣ, ਇਹਨਾਂ ਨੇ ਕੁਝ ਨਹੀਂ ਕੀਤਾ, ਇਹ ਨਾਕਾਮਯਾਬ ਰਹੇ ਨੇ। ਪਰ ਅਸੀਂ ਇਹਨਾਂ ਤੋਂ ਕੁਝ ਆਸ ਵੀ ਨਹੀਂ ਕਰ ਸਕਦੇ, ਕਿਉਂਕਿ ਜਿਸ ਤਰ੍ਹਾਂ ਤੁਸੀਂ ਜਾਣਦੇ ਕਿ ਪੰਜਾਬ ਦੇ ਜੋ ਹਾਲਾਤ ਹੋਏ ਨੇ ਪਿਛਲੇ ਦਿਨਾਂ ਦੇ ਵਿੱਚ, ਇਹਨਾਂ ਨੇ ਉਸ ਬਾਰੇ ਨਹੀਂ ਕੁਝ ਕੀਤਾ। ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਰਹੀ ਹੈ ਤੇ ਹਜੇ ਵੀ ਹੋ ਰਹੀ ਹੈ। ਇਸ ਦੇ ਉੱਪਰ ਸੀਬੀਆਈ ਇਨਕੁਆਇਰੀ ਬਿਠਾਈ ਗਈ ਹੈ, ਪਰ ਕੁਝ ਦਿਖ ਨਹੀਂ ਰਿਹਾ ਇਸ ਵੇਲੇ। ਤੇ ਤੁਹਾਨੂੰ ਸਭ ਕੁਝ ਸਮਝ ਲੱਗਦੀ ਹੈ ਕਿ ਇਸ ਵੇਲੇ ਜੋ ਪੰਜਾਬ ਦੇ ਹਾਲਾਤ ਨੇ ਜਾਂ ਬਾਦਲ ਸਰਕਾਰ ਹੈ ਉਹ ਸਿੱਖਾਂ ਦੇ ਖਿਲਾਫ ਹੈ, ਸੋ ਇਹਨਾਂ ਤੋਂ ਅਸੀਂ ਆਸ ਵੀ ਨਹੀਂ ਕਰ ਸਕਦੇ। So thank you so much ਵੀਰ ਜੀ ਕਿ ਤੁਸੀਂ ਇਸ ਬਾਰੇ ਸਾਨੂੰ ਐਟਲੀਸਟ ਇਹਦਾ ਪਿਛੋਕੜ, ਤਾਂ ਕਿ ਅਸੀਂ ਜਿਹੜੇ ਬਾਹਰ ਦੇ ਲੋਕ ਨੇ ਇਸ ਬਾਰੇ ਸਾਨੂੰ ਜਾਣਕਾਰੀ ਦਿੱਤੀ ਹੈ, ਫਿਊਚਰ ਦੇ ਵਿੱਚ ਹੋਪਫੁਲੀ ਜਿਹੜੇ ਲੋਕ ਨੇ ਜਾਗਰੂਕ ਹੋਏ ਹੋਣਗੇ, ਐਸੀ ਕੁਝ ਇਸ ਬਾਰੇ ਕਰ ਸਕਾਂਗੇ। ਪਰ ਕਿਉਂਕਿ ਵੀਰ ਜੀ ਟਾਈਮ ਬਹੁਤ ਲਿਮਿਟਡ ਹੁੰਦਾ ਸੀ, ਅਸੀਂ ਹੁਣ ਨੈਕਸਟ ਵਿਸ਼ੇ ਦੇ ਉੱਪਰ ਜਾਂਦੇ ਹਾਂ, ਕਿਉਂਕਿ ਸਾਡੇ ਕੋਲ ਥੋੜ੍ਹੇ ਜਿਹੇ ਮਿੰਟ ਰਹਿ ਗਏ ਨੇ। ਜਿਸ ਤਰ੍ਹਾਂ ਨਵੰਬਰ ਦਾ ਮਹੀਨਾ ਲੰਘ ਕੇ ਗਿਆ ਹੈ, ਅੱਜ ਦਸੰਬਰ 1 ਹੈ।
ਪੂਰੇ ਨਵੰਬਰ ਦਾ ਮਹੀਨੇ, ਲਾਈਕ 31 ਸਾਲ ਪਹਿਲਾਂ, 32 ਸਾਲ ਪਹਿਲਾਂ ਸਾਡਾ ਸਿੱਖਾਂ ਦਾ ਕਤਲੇਆਮ ਦਿੱਲੀ ਦੇ ਵਿੱਚ ਹੋਇਆ, ਨਾਲ ਦੀਆਂ ਹੋਰ ਸਟੇਟਸ ਦੇ ਵਿੱਚ ਹੋਇਆ, ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਜੀ
ਆਈ ਨੋ ਕਿ ਹਰ ਸਾਲ ਤੁਸੀਂ ਇਸ ਸੰਬੰਧੀ ਬਹੁਤ ਸਾਰੇ ਉਪਰਾਲੇ ਕਰਦੇ ਹੋ ਤਾਂ ਕਿ ਜਿਹੜੀ ਇੰਡੀਆ ਦੀ ਸਰਕਾਰ ਹੈ, ਭਾਰਤ ਸਰਕਾਰ ਹੈ, ਉਹਨਾਂ ਦੀਆਂ ਅੱਖਾਂ ਖੁੱਲ ਸਕਣ ਜਾਂ ਸ਼ਾਇਦ ਕਿਤੇ ਨਾ ਕਿਤੇ ਸਾਨੂੰ ਇਨਸਾਫ ਮਿਲ ਸਕੇ। ਆਈ ਨੋ ਇਸ ਵਾਰ ਵੀ ਤੁਸੀਂ ਬਹੁਤ ਸੋਹਣਾ ਉਪਰਾਲਾ ਕੀਤਾ ਹੈ।
ਜੀ।
ਅਸੀਂ ਚਾਹਾਂਗੇ ਉਸ ਬਾਰੇ ਵੀ ਸਾਡੇ ਦਰਸ਼ਕਾਂ ਨੂੰ, ਤੁਸੀਂ ਜਿਹੜੇ ਸਪੈਸ਼ਲੀ ਬਾਹਰ ਦੇ ਨੇ, ਉਹਨਾਂ ਨੂੰ ਡੀਟੇਲ ਦੇ ਵਿੱਚ ਜਾਣਕਾਰੀ ਦਿਓ।
ਦੇਖੋ ਜੀ, ਇਹ ਹਿੰਦੁਸਤਾਨ ਵਿੱਚ ਅੱਜ ਕੱਲ ਬੜੇ ਵੱਡੇ ਜਿਹੜੇ ਰਾਈਟਰ ਨੇ, ਸਾਹਿਤਕਾਰ ਨੇ, ਉਹ ਆਪਣੇ ਅਵਾਰਡ ਸਰਕਾਰ ਨੂੰ ਵਾਪਸ ਕਰ ਰਹੇ ਸੀ।
ਜੀ ਹਾਂਜੀ
ਪਰ ਜਦ 1984 ਦੇ ਵਿੱਚ ਦਿੱਲੀ ਦੇ ਵਿੱਚ 5000 ਲਾਸ਼ਾਂ ਗਿਰੀਆਂ, ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕਰਨ ਤੋਂ ਬਾਅਦ ਗੁਰਦੁਆਰੇ ਤਬਾਹ ਕਰ ਦਿੱਤੇ ਗਏ ਔਰ ਸੈਂਕੜੇ ਗੁਰਦੁਆਰੇ ਤਬਾਹ ਹੋਣ ਦੇ ਨਾਲ ਨਾਲ ਹਜ਼ਾਰਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅਗਨ ਭੇਟ ਕਰ ਦਿੱਤੇ ਗਏ।
ਜੀ ਹਾਂਜੀ
ਸਿੱਖਾਂ ਦੀਆਂ ਧੀਆਂ ਭੈਣਾਂ ਦੀ ਸਰੇ ਬਾਜ਼ਾਰ ਬੇਇੱਜ਼ਤੀ ਕੀਤੀ ਗਈ। ਸਿੱਖਾਂ ਦੀਆਂ ਅਰਬਾਂ ਖਰਬਾਂ ਰੁਪਿਆਂ ਦੀ ਸੰਪਤੀ ਤਬਾਹ ਕਰਕੇ ਸਿੱਖਾਂ ਨੂੰ ਬਰਬਾਦ ਕਰ ਦਿੱਤਾ ਗਿਆ, ਸਿੱਖਾਂ ਨੂੰ ਸੜਕ ਤੇ ਖੜਾ ਕਰ ਦਿੱਤਾ ਗਿਆ।
ਜੀ
ਉਸ ਵਕਤ ਕੋਈ ਸਾਹਿਤਕਾਰ ਨੇ ਆਪਣਾ ਵਿਰੋਧ ਪ੍ਰਗਟ ਨਹੀਂ ਕੀਤਾ ਸੀ, ਕਿਸੇ ਸਾਹਿਤਕਾਰ ਨੇ ਆਪਣਾ ਅਵਾਰਡ ਵਾਪਸ ਨਹੀਂ ਕੀਤਾ ਸੀ।
ਹਾਂਜੀ ਜੀ।
ਮੈਂ ਇੱਕ ਕਿਤਾਬ ਲਿਖੀ, ਸਰਕਾਰੀ ਕਤਲੇਆਮ, ਇੰਡੀਅਨ ਗਵਰਨਮੈਂਟ ਆਰਗੇਨਾਈਜ਼ਡ ਕਾਰਨੇਜ। ਮੇਰੀ ਕਿਤਾਬ ਬੈਨ ਹੋਈ ਸੀ, ਕੋਈ ਸਾਹਿਤਕਾਰ ਨੇ ਮੇਰਾ ਸਾਥ ਨਹੀਂ ਦਿੱਤਾ ਸੀ। ਇਸ ਕਿਤਾਬ ਦੇ ਵਿਰੋਧ ਦੇ ਵਿੱਚ, ਬੈਨ ਦੇ ਵਿਰੋਧ ਦੇ ਵਿੱਚ ਕੋਈ ਵੀ ਨਹੀਂ ਆਇਆ ਸੀਗਾ।
ਜੀ।
ਅੱਜ ਇੱਕ ਕਲਾਸ ਖੜੀ ਹੋ ਗਈ ਹੈ, ਉਹ ਰਿਜ਼ਾਈਨ ਕਰ ਰਹੀ ਹੈ, ਉਹ ਅਵਾਰਡ ਵਾਪਸ ਕਰ ਰਹੀ ਹੈ, ਸਰਕਾਰ ਨੂੰ ਕਹਿ ਰਹੀ ਹੈ ਕਿ ਤੁਸੀਂ ਜਿਹੜਾ ਹੈ ਉਹ ਲੋਕਾਂ ਨਾਲ ਗਲਤ ਕਰ ਰਹੇ ਹੋ, ਲੋਕਾਂ 'ਚ ਤਣਾਅ ਪੈਦਾ ਕਰ ਰਹੇ ਹੋ।
ਹਾਂਜੀ।
ਮੈਂ ਲੋਕਾਂ ਦਾ ਧਿਆਨ ਖਿੱਚਣ ਵਾਸਤੇ, ਸੰਸਾਰ ਦੇ ਲੋਕਾਂ ਦਾ ਧਿਆਨ ਖਿੱਚਣ ਵਾਸਤੇ ਆਪਣੀਆਂ ਸੈਂਕੜੋਂ ਕਿਤਾਬਾਂ ਲੈ ਕੇ ਮੈਂ ਜੰਤਰ ਮੰਤਰ ਆਪਣੇ ਸਾਥੀਆਂ ਦੇ ਨਾਲ as a author, as a writer ਆਪਣੀਆਂ ਕਿਤਾਬਾਂ ਨੂੰ ਆਪ ਹੀ ਜਲਾਉਣ ਦੀ ਕੋਸ਼ਿਸ਼ ਕੀਤੀ ਤੇ ਜਲਾਇਆ।
ਜੀ
ਮੈਂ ਦੋ ਵਾਰ ਮੈਨੂੰ ਪੁਲਿਸ ਨੇ ਅਰੈਸਟ ਕੀਤਾ, ਤੀਸਰੀ ਵਾਰ ਸਾਨੂੰ ਜਲਾਉਣ ਦੀ ਪਰਮਿਸ਼ਨ ਮਿਲ ਗਈ।
ਜੀ
ਪਰਮਿਸ਼ਨ ਵੀ ਕਿ ਅਸੀਂ ਤੁਹਾਨੂੰ ਅਰੈਸਟ ਨਹੀਂ ਕਰਾਂਗੇ, ਇਹਦਾ ਮਤਲਬ ਇਹ ਸੀਗਾ।
ਜੀ।
ਅਸੀਂ ਜਦ ਕਿਤਾਬਾਂ ਜਲਾਈਆਂ ਤੇ ਪੂਰੇ ਦੇਸ਼ ਦਾ ਮੀਡੀਆ, ਨੈਸ਼ਨਲ ਤੇ ਇੰਟਰਨੈਸ਼ਨਲ ਮੀਡੀਆ ਇਸ ਨੂੰ ਕਵਰ ਕਰਨ ਆਇਆ। ਔਰ ਮੇਰਾ ਮਕਸਦ ਸੀ ਕਿ ਮੈਂ ਕਿਤਾਬਾਂ ਸਾੜਾਂ ਤੇ ਸੰਸਾਰ ਦੇ ਲੋਕਾਂ ਦਾ ਧਿਆਨ ਖਿੱਚਾਂ।
ਜੀ ਹਾਂਜੀ ਜੀ ਜੀ।
ਉਸ ਦੇ ਵਿੱਚ ਅਸੀਂ ਕਾਮਯਾਬ ਹੋਏ। ਅੱਜ ਜਿੱਥੇ ਵੀ ਹਿੰਦੁਸਤਾਨ ਦੇ ਵਿੱਚ ਡਿਬੇਟ ਹੁੰਦੀ ਹੈ, ਉਸ ਡਿਬੇਟ ਵਿੱਚ ਕਿਹਾ ਜਾਂਦਾ ਹੈ ਕਿ ਇੱਕ ਆਥਰ ਨੇ, ਇੱਕ ਲੇਖਕ ਨੇ ਆਪਣੀਆਂ ਸੈਂਕੜੋਂ ਕਿਤਾਬਾਂ ਨੂੰ ਖੁਦ ਹੀ ਅੱਗ ਲਗਾ ਦਿੱਤੀ। ਸਿਰਫ ਇਸ ਕਰਕੇ ਤੁਸੀਂ ਡਿਨਾਇਲ ਆਫ ਜਸਟਿਸ, ਤੁਸੀਂ ਇਨਸਾਫ ਨਹੀਂ ਦਿੱਤਾ।
ਜੀ ਬਿਲਕੁਲ। ਹਾਂਜੀ।
ਜਦ ਲਾਸ਼ਾਂ ਗਿਰੀਆਂ, ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ।
ਜੀ।
ਪੂਰੀ ਕੌਮ ਤਬਾਹ ਹੋ ਰਹੀ ਸੀ, ਬਰਬਾਦ ਹੋ ਰਹੀ ਸੀ, ਅਸੀਂ ਇਕੱਲੇ ਰਹਿ ਗਏ ਹਿੰਦੁਸਤਾਨ ਦੇ ਵਿੱਚ।
ਜੀ।
ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ। 1984 ਦੇ ਕਤਲੇਆਮ ਦੇ ਵਕਤ ਜਦ ਇਤਨੀ ਭਿਆਨਕ ਤਬਾਹੀ ਹੋਈ, ਸਾਡੇ ਹੱਕ ਦੇ ਵਿੱਚ, ਇਹ ਜਿਹੜੀ ਬੜੀ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਕਿ ਕਿਸੇ ਵੀ ਪਾਰਟੀ ਨੇ ਅੰਦੋਲਨ ਨਹੀਂ ਕੀਤਾ, ਕਿਸੇ ਨੇ ਧਰਨੇ ਨਹੀਂ ਲਗਾਏ, ਕਿਸੇ ਨੇ ਰਾਜੀਵ ਗਾਂਧੀ ਦਾ ਵਿਰੋਧ ਨਹੀਂ ਕੀਤਾ, ਕਿਸੇ ਨੇ ਸਰਕਾਰ ਨੂੰ ਨਹੀਂ ਕਿਹਾ ਕਿ ਤੁਸੀਂ ਮਾੜਾ ਕੀਤਾ ਹੈ।
ਹਾਂਜੀ। ਜੀ। ਹਾਂਜੀ। ਜੀ। ਹਾਂਜੀ।
ਔਰ ਜੇ ਕਿਸੇ ਇੰਡੀਵਿਜੂਅਲ ਨੇ ਕਿਹਾ, ਕੱਲੇ ਕੱਲੇ ਨੇ ਕਿਹਾ, ਜਾਂ ਕਿਸੇ ਨੇ ਪ੍ਰੈਸ ਦੇ ਵਿੱਚ ਇੱਕ ਸਟੇਟਮੈਂਟ ਜਾਰੀ ਕਰ ਦਿੱਤਾ, ਇਹ ਬਹੁਤ ਬੁਰਾ ਹੁਆ ਹੈ, ਐਸਾ ਨਹੀਂ ਹੋਣਾ ਚਾਹੀਦਾ। ਇਸ ਤੋਂ ਇਲਾਵਾ ਅਸੀਂ ਇੰਡੀਆ ਦੇ ਵਿੱਚ ਚਾਰਾ ਘੁਟਾਲਾ ਹੋਇਆ, ਲੋਕਾਂ ਨੇ ਅੰਦੋਲਨ ਕੀਤਾ।
ਜੀ। ਜੀ।
ਬੋਫੋਰਸ ਤੋਪ ਦਲਾਲੀ ਵਿੱਚ ਲੋਕਾਂ ਨੇ ਅੰਦੋਲਨ ਕੀਤੇ।
ਹਾਂਜੀ।
ਮਹਿੰਗਾਈ ਦੇ ਵਿੱਚ ਲੋਕ ਅੰਦੋਲਨ ਕਰਦੇ ਆ।
ਜੀ।
ਠੰਡ ਹੋ ਜਾਂਦੀ ਹੈ, ਲੋਕ ਅੰਦੋਲਨ ਕਰਦੇ ਆ। ਡੇਂਗੂ ਬੁਖਾਰ ਹੋ ਜਾਂਦਾ, ਲੋਕ ਅੰਦੋਲਨ ਕਰਦੇ ਆ। ਹਜ਼ਾਰਾਂ ਲਾਸ਼ਾਂ ਗਿਰ ਗਈਆਂ, ਇੱਕ ਪੂਰੀ ਕੌਮ ਨੂੰ ਤਬਾਹ ਕਰ ਦਿੱਤਾ।
ਜੀ।
ਸਾਡੇ ਹੱਕ ਵਿੱਚ ਇਸ ਮੁਲਕ ਦੇ ਵਿੱਚ ਕੋਈ ਖੜਾ ਹੀ ਨਹੀਂ ਹੋਇਆ।
ਬਿਲਕੁਲ।
ਕਿਸੇ ਨੇ ਐਜੀਟੇਸ਼ਨ ਨਹੀਂ ਚਲਾਈ, ਕਿਸੇ ਨੇ ਅੰਦੋਲਨ ਨਹੀਂ ਚਲਾਇਆ, ਕਿਸੇ ਨੇ ਵਰਤ ਨਹੀਂ ਰੱਖਿਆ, ਕਿਸੇ ਨੇ ਭੁੱਖ ਹੜਤਾਲ ਨਹੀਂ ਰੱਖੀ, ਕਿਸੇ ਨੇ ਸਰਕਾਰ ਦੇ ਉੱਤੇ ਗਿਲਾ ਨਹੀਂ ਕੀਤਾ, ਕਿਸੇ ਨੇ ਪਾਰਲੀਮੈਂਟ ਨੂੰ ਘੇਰਿਆ ਨਹੀਂ, ਕਿਸੇ ਨੇ ਸੁਪਰੀਮ ਕੋਰਟ ਦੇ ਬਾਹਰ ਮੁਜ਼ਾਹਰਾ ਨਹੀਂ ਕੀਤਾ, ਕਿਸੇ ਨੇ ਰਾਸ਼ਟਰਪਤੀ ਭਵਨ ਦੇ ਬਾਹਰ ਮੁਜ਼ਾਹਰਾ ਨਹੀਂ ਕੀਤਾ।
ਜੀ।
ਅਸੀਂ ਇਕੱਲੇ ਰਹਿ ਗਏ, ਇਕੱਲੇ।
ਹਾਂਜੀ।
ਔਰ ਅਸੀਂ ਲੋਕ ਹਰ ਸਾਲ 1984 ਤੋਂ ਲੈ ਕੇ ਹੁਣ ਤੱਕ ਸੰਸਾਰ ਦੇ ਲੋਕਾਂ ਦਾ ਧਿਆਨ ਖਿੱਚਣ ਵਾਸਤੇ, ਕਿਉਂਕਿ ਇਹ ਮਾਮਲਾ ਸਿਰਫ ਭਗਤ ਦੇ ਖਿਲਾਫ ਜਾਂ ਟਾਈਟਲਰ ਜਾਂ ਸੱਜਣ ਦੋ ਤਿੰਨ ਬੰਦਿਆਂ ਦਾ ਨਹੀਂ ਹੈ।
ਜੀ। ਹਾਂਜੀ।
ਇਹ ਮਾਮਲਾ ਬਹੁਤ ਵੱਡਾ ਹੈ।
ਬਿਲਕੁਲ ਜੀ।
ਇਹ ਮਾਮਲਾ ਇਤਨਾ ਵੱਡਾ ਹੈ ਕਿ ਸੈਂਕੜੇ ਗੁਰਦੁਆਰੇ ਸਾੜਨ ਵਾਲਾ ਕੋਈ ਇੱਕ ਟਾਈਟਲਰ ਨਹੀਂ ਸੀਗਾ।
ਜੀ।
ਆ ਜਿਹੜੇ ਲੋਕ ਸਿਰਫ ਟਾਈਟਲਰ ਔਰ ਸੱਜਣ ਦਾ ਨਾਂ ਲੈ ਕੇ ਇੱਕ ਵੱਡੇ ਮਾਮਲੇ ਨੂੰ ਛੋਟਾ ਕਰਦੇ ਨੇ, ਸਾਨੂੰ ਇਹਨਾਂ ਤੋਂ ਵੀ ਬੜਾ ਦੁੱਖ ਹੈ।
ਜੀ।
ਜਿਨ੍ਹਾਂ ਲੋਕਾਂ ਨੇ ਪੂਰਾ ਕਤਲੇਆਮ ਆਰਗੇਨਾਈਜ਼ ਕੀਤਾ, ਪੂਰੀ ਸਰਕਾਰ ਨੇ ਆਰਗੇਨਾਈਜ਼ ਕਰਾਇਆ, ਪੂਰੇ ਪੁਲਿਸ ਅਫਸਰਾਂ ਨੇ ਮਿਲ ਕੇ ਕਤਲੇਆਮ ਆਰਗੇਨਾਈਜ਼ ਕਰਕੇ ਕਤਲੇਆਮ ਕਰਵਾਇਆ, ਲਾਸ਼ਾਂ ਨੂੰ ਚੁੱਕ ਕੇ ਦਿੱਲੀ ਦੇ ਆਸ-ਪਾਸ ਪਹਾੜੀਆਂ ਦੇ ਵਿੱਚ ਲਿਜਾ ਕੇ ਡੀਜ਼ਲ ਨਾਲ ਜਿਨ੍ਹਾਂ ਨੇ ਡਿਸਟਰੋਏ ਕਰ ਦਿੱਤਾ, ਜਿਨ੍ਹਾਂ ਨੇ ਅੰਤਿਮ ਸੰਸਕਾਰ ਵੀ ਨਹੀਂ ਹੋਣ ਦਿੱਤਾ ਸ਼ਮਸ਼ਾਨ ਘਾਟਾਂ ਦੇ, ਉਹਨਾਂ ਦੀ ਗੱਲ ਸਾਡਾ ਕੋਈ ਲੀਡਰ ਨਹੀਂ ਕਰਦਾ।
ਜੀ। ਜੀ। ਹਾਂਜੀ।
ਕਿਸੇ ਜ਼ੁਬਾਨ ਤੇ ਇਹ ਗੱਲ ਨਹੀਂ ਆਉਂਦੀ ਕਿ ਹਜ਼ਾਰਾਂ ਲਾਸ਼ਾਂ ਨੂੰ ਦਿੱਲੀ ਦੇ ਆਸ-ਪਾਸ ਜੰਗਲਾਂ ਦੇ ਵਿੱਚ ਲਿਜਾ ਕੇ ਪੈਟਰੋਲ ਡੀਜ਼ਲ ਪਾ ਕੇ ਜਲਾਉਣ ਵਾਲਿਆਂ ਦੇ ਖਿਲਾਫ ਕੋਈ ਨਹੀਂ ਬੋਲਦਾ।
ਜੀ।
ਜਿਹੜਾ home secretary, governor, police commissioner, ਜਿਤਨੇ ਵੱਡੇ ਵੱਡੇ ਲੋਕ ਨੇ, ਉਹਨਾਂ ਦਾ ਨਾਂ ਹੀ ਖਾ ਗਏ ਲੋਕ।
ਜੀ।
ਇਹਨਾਂ ਨੂੰ ਸਿਰਫ ਇੱਕ ਟਾਈਟਲਰ, ਇੱਕ ਸੱਜਣ ਕੁਮਾਰ, ਟਾਈਟਲਰ ਸੱਜਣ ਕੁਮਾਰ, ਇਸ ਤੋਂ ਇਲਾਵਾ ਕਿਸੇ ਦਾ ਨਾਂ ਨਾ ਲੈ ਕੇ ਸਿਰਫ ਦੋ ਬੰਦਿਆਂ ਤੱਕ ਸੀਮਤ ਕਰ ਦਿੱਤਾ ਇਸ ਮਾਮਲੇ ਨੂੰ ਲੋਕਾਂ ਨੇ ਆਪਣੇ ਵੈਸਟਡ ਇੰਟਰਸਟ ਦੇ ਉੱਤੇ।
ਜੀ।
ਮੈਂ ਤੁਹਾਡੇ ਮੰਚ ਰਾਹੀਂ, ਤੁਹਾਡੇ ਮੰਚ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਦਿੱਲੀ ਦੇ ਵਿੱਚ ਹਜ਼ਾਰਾਂ ਲਾਸ਼ਾਂ ਰਾਤ ਦੇ ਹਨੇਰੇ 'ਚ ਲਿਜਾ ਕੇ ਜੰਗਲਾਂ ਵਿੱਚ ਲੈ ਜਾਈਆਂ ਗਈਆਂ, ਜਿੱਥੇ ਡੀਜ਼ਲ ਪੈਟਰੋਲ ਪਾ ਕੇ ਸਾੜ ਦਿੱਤਾ, ਕਿਸੇ ਨੇ ਪੁੱਛਿਆ ਨਹੀਂ।
ਹਾਂਜੀ,
ਮੈਂ ਤੁਹਾਡੇ ਮੰਚ ਰਾਹੀਂ ਦੱਸਣਾ ਚਾਹੁੰਦਾ, ਸੈਂਕੜੇ ਗੁਰਦੁਆਰੇ ਔਰ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਉਹ ਅਗਨ ਭੇਟ ਕਰ ਦਿੱਤੇ ਹੈ ਬਹੁਤ ਲੋਕ ਨੇ।
ਜੀ।
ਸਾਡਾ ਬੜਾ ਵੱਡਾ ਮਾਮਲਾ ਹੈ।
ਜੀ ਬਿਲਕੁਲ।
ਬੜਾ ਵੱਡਾ ਇਸ਼ੂ ਹੈ, ਪਰ ਅਸੀਂ ਸਿਰਫ ਟਾਈਟਲਰ ਔਰ ਸੱਜਣ ਕੁਮਾਰ ਤੱਕ ਸੀਮਿਤ ਕਰਕੇ ਇਸ ਮਾਮਲੇ ਨੂੰ ਸਿਰਫ ਦੋ ਬੰਦਿਆਂ ਤੱਕ, ਤਿੰਨ ਬੰਦਿਆਂ ਤੱਕ ਰੱਖ ਦਿੱਤਾ। ਆਹ ਬੜੀ ਬੜੀ ਬਦਕਿਸਮਤੀ ਹੈ ਇਸ ਕੌਮ ਦੀ।
ਜੀ ਜੀ।
ਔਰ ਮੈਂ ਫਿਰ ਤੁਹਾਡੇ ਮੰਚ ਤੇ ਇੱਕ ਗੱਲ ਰਿਪੀਟ ਕਰਨਾ ਚਾਹਨਾ।
ਹਾਂਜੀ।
ਮੇਰੀ ਕੌਮ ਦੇ ਵਿੱਚ ਕਿਸੇ ਵੀ ਵੱਡੇ ਲੀਡਰ ਨੇ, ਮੇਰੀ ਕੌਮ ਦੇ ਵਿੱਚ ਕਿਸੇ ਵੀ ਵੱਡੀ ਸੰਸਥਾ ਨੇ, ਆਰਗੇਨਾਈਜੇਸ਼ਨ ਨੇ, ਕਿਸੇ ਵਕੀਲ ਨੇ, ਮੈਂ ਐਡਵੋਕੇਟ ਦਾ ਨਾਂ ਤੁਹਾਡੇ ਮੰਚ ਤੇ ਬੜੀ ਉੱਚੀ ਆਵਾਜ਼ ਨਾਲ ਦੱਸਣਾ ਚਾਹੁੰਦਾ, ਕਿਸੇ ਵਕੀਲ ਨੇ ਸੁਪਰੀਮ ਕੋਰਟ ਵਿੱਚ ਜਾ ਕੇ ਯੂਨੀਅਨ ਆਫ ਇੰਡੀਆ ਦੇ ਖਿਲਾਫ ਇੱਕ ਵੀ ਰਿਟ ਪਟੀਸ਼ਨ ਫਾਈਲ ਨਹੀਂ ਕੀਤੀ।
ਜੀ ਜੀ।
ਕਿਸੇ ਵੀ ਸਾਡੇ ਵਕੀਲ ਨੇ ਇੰਡੀਆ ਦੇ ਵਿੱਚ ਕਿਸੇ ਵੀ ਵਿਧਵਾ ਦਾ ਮਾਮਲਾ ਸੁਪਰੀਮ ਕੋਰਟ ਔਰ ਹਾਈ ਕੋਰਟ ਦੇ ਵਿੱਚ ਲੈ ਕੇ ਕੋਈ ਵੀ ਨਹੀਂ ਗਿਆ, ਨਾਟ ਅ ਸਿੰਗਲ। ਅਗਰ ਕੋਈ ਵਕੀਲ, ਕੋਈ ਐਡਵੋਕੇਟ ਇਹ ਸਾਬਤ ਕਰ ਦੇਵੇ ਕਿ ਉਹ ਗਿਆ ਤੇ ਉਸ ਨੂੰ ਇੰਟਰਨੈਟ ਦੇ ਉੱਤੇ ਉਹ ਮੁਕੱਦਮਾ ਉਹ ਇੰਟਰਨੈਟ ਤੇ ਪਾ ਸਕਦਾ ਹੈ।
ਹਾਂਜੀ, ਜੀ ਹਾਂਜੀ।
ਸਾਡੀ ਕੌਮ ਦੇ ਬੰਦਿਆਂ ਨੇ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਅਕਾਲੀ ਦਲਾਂ ਨੇ ਔਰ ਕਿਸੇ ਸਿੱਖ ਵਕੀਲ ਨੇ ਅੱਜ ਤੱਕ ਸੁਪਰੀਮ ਕੋਰਟ ਔਰ ਹਾਈ ਕੋਰਟ ਦੇ ਵਿੱਚ ਯੂਨੀਅਨ ਆਫ ਇੰਡੀਆ ਦੇ ਖਿਲਾਫ ਇੱਕ ਵੀ ਕੇਸ ਨਹੀਂ ਕੀਤਾ, ਕਿਸੇ ਵਿਧਵਾ ਦਾ ਕੇਸ ਨਹੀਂ ਕੀਤਾ।
ਜੀ ਜੀ
ਤੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਕਿ ਸਾਡੇ ਕਈ ਵਕੀਲ ਦਾਅਵਾ ਕਰਦੇ ਨੇ ਅਸੀਂ ਬਹੁਤ ਮੁਕੱਦਮੇ ਲੜੇ, ਪਰ ਅਸੀਂ ਇੱਕ ਵੀ ਮੁਕੱਦਮਾ ਨਹੀਂ ਜਿੱਤਿਆ।
ਹਾਂਜੀ
ਅਸੀਂ ਬਹੁਤ ਕੇਸ ਲੜੇ, ਅਸੀਂ ਕਿਸੇ ਇੱਕ ਨੂੰ ਵੀ ਸਜ਼ਾ ਨਹੀਂ ਦੇ ਸਕੇ। ਪਰ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ, ਤੁਹਾਨੂੰ ਇੱਕ ਗੱਲ ਬੜੀ ਸਮਝਾਉਣ ਦੀ ਕੋਸ਼ਿਸ਼ ਕਰਨਾ ਚਾਹੁੰਦਾ। ਇਹ ਜਿਹੜੇ ਕੇਸ ਨੇ, ਇਹ ਭਗਤ, ਟਾਈਟਲਰ, ਸੱਜਣ ਕੁਮਾਰ ਦੇ ਖਿਲਾਫ ਤਿੰਨ ਕੇਸ ਜਿਹੜੇ ਸਾਹਮਣੇ ਹਿੰਦੁਸਤਾਨ ਦੇ ਵਿੱਚ ਆਏ ਨੇ, ਆਹ ਕੇਸ ਸੀਬੀਆਈ ਵਰਸਸ ਨੇ। ਕਮਿਸ਼ਨ ਨੇ ਤਿੰਨ ਬੰਦਿਆਂ ਦੇ ਬਾਰੇ, ਕਮਿਸ਼ਨ ਨੇ ਇਹਨਾਂ ਤਿੰਨ ਬੰਦਿਆਂ ਦੇ ਬਾਰੇ ਸੀਬੀਆਈ ਨੂੰ ਨੋਟਿਸ ਦਿੱਤਾ ਕਿ ਇਹਨਾਂ ਬੰਦਿਆਂ ਦੀ ਜਾਂਚ ਕਰੋ, ਇਹਨਾਂ ਦਾ ਨਾਂ ਆਇਆ ਹੈ, ਕਿ ਇਹ 1984 ਦੇ ਦੰਗਿਆਂ ਵਿੱਚ ਸ਼ਾਮਲ ਸਨ ਜਾਂ ਨਹੀਂ। ਇੱਕ ਤਰਫ ਸੀਬੀਆਈ ਹੈ ਔਰ ਇੱਕ ਤਰਫ ਜਿਹੜੇ ਇਹ ਅਕਿਊਜ਼ ਲੋਕ ਨੇ, ਟਾਈਟਲਰ, ਭਗਤ, ਸੱਜਣ, ਇਹਨਾਂ ਦੇ ਵਕੀਲ ਖੜੇ ਨੇ। ਸਾਡਾ ਵਿੱਚ ਰੋਲ ਹੀ ਨਹੀਂ ਹੈ। ਜੇ ਸਾਡੇ ਕੋਈ ਵਕੀਲ ਇੱਕ ਦੋ ਆਪਣਾ ਕਾਲਾ ਕੋਟ ਪਾ ਕੇ ਕੋਰਟ ਦੇ ਵਿੱਚ ਬੈਠਦੇ ਨੇ, ਉਹ ਸਿਰਫ ਪ੍ਰੋਸੀਡਿੰਗ ਦੇਖਣ ਜਾਂਦੇ ਨੇ, ਉਹ ਹੋਰ ਕੁਝ ਨਹੀਂ ਕਰਨ ਜਾਂਦੇ, ਉਹਨਾਂ ਦਾ ਰੋਲ ਕੁਝ ਨਹੀਂ ਹੈ। ਇਸ ਕਰਕੇ ਲੋਕਾਂ ਨੇ, ਵੱਡੇ ਲੋਕਾਂ ਨੇ, ਜ਼ਿੰਮੇਦਾਰ ਲੋਕਾਂ ਨੇ, ਆਰਗੇਨਾਈਜੇਸ਼ਨਸ ਨੇ, ਜਥੇਬੰਦੀਆਂ ਨੇ, ਸ਼੍ਰੋਮਣੀ ਕਮੇਟੀ ਨੇ, ਦਿੱਲੀ ਕਮੇਟੀ ਨੇ, ਕੋਈ ਵੱਡੇ ਵਕੀਲ ਖੜੇ ਕਰਕੇ ਸੁਪਰੀਮ ਕੋਰਟ ਵਿੱਚ ਖੜੇ ਨਹੀਂ ਹੋਏ, ਹਾਈ ਕੋਰਟ ਵਿੱਚ ਖੜੇ ਨਹੀਂ ਹੋਏ, ਯੂਨੀਅਨ ਆਫ ਇੰਡੀਆ ਦੇ ਖਿਲਾਫ ਖੜੇ ਨਹੀਂ ਹੋਏ।
ਬਿਲਕੁਲ ਮੈਂ ਵੀਰ ਜੀ ਤੁਹਾਨੂੰ ਬਿਲਕੁਲ ਬਿਲਕੁਲ ਵੀਰ ਜੀ, ਹਾਂਜੀ, ਮੈਂ ਇਸ ਚੀਜ਼ ਤੋਂ ਅਸੀਂ ਬਿਲਕੁਲ ਅਗਰੀ ਕਰਦੇ ਹਾਂ, because 31 ਸਾਲ, 32 ਸਾਲ ਹੋ ਗਏ, ਸਿੱਖਾਂ ਦੇ ਨਾਲ ਕੋਈ ਵੀ ਖੜਾ ਨਹੀਂ ਹੋਇਆ। ਇਨਫੈਕਟ ਕਿ ਸਿੱਖਾਂ ਦੇ ਨਾਲ ਸਿੱਖ ਵੀ ਨਹੀਂ ਇਸ ਚੀਜ਼ ਦੇ ਵਿੱਚ ਖੜੇ ਹੋਏ। ਸੋ ਸਾਨੂੰ ਪਤਾ ਹੈ ਕਿਉਂਕਿ ਅਸੀਂ ਭਾਰਤ ਸਰਕਾਰ ਨਾਲ ਲੜਦੇ ਹਾਂ ਜਾਂ ਪੰਜਾਬ ਸਰਕਾਰ ਨਾਲ ਲੜਦੇ ਹਾਂ, ਉਹਨਾਂ ਤੋਂ ਤਾਂ ਕੋਈ ਫਾਇਦਾ ਨਹੀਂ ਹੁੰਦਾ। ਪਰ ਸਾਡਾ ਮਕਸਦ ਇਹ ਹੈ ਕਿ ਇਸ ਟੀਵੀ ਰਾਹੀਂ ਇਹ ਜਿਹੜੇ ਬਾਹਰ ਦੇ ਸਾਡੇ ਦਰਸ਼ਕ ਨੇ, ਬਾਹਰ ਦੇ ਸਾਡੇ ਸਿੱਖ ਵੀਰ ਨੇ ਜਾਂ ਬਾਹਰ ਦੀਆਂ ਸਿੱਖ ਜਥੇਬੰਦੀਆਂ ਨੇ, ਉਹਨਾਂ ਨੂੰ ਜਾਗਰੂਕ ਕਰਾਈਏ, ਉਹਨਾਂ ਰਾਹੀਂ ਕੁਛ ਅਸੀਂ ਕਰ ਸਕੀਏ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸਿੱਖਸ ਫਾਰ ਜਸਟਿਸ ਬਹੁਤ ਕੁਝ ਕਰ ਰਹੀ ਹੈ ਨਵੰਬਰ 84 ਦੇ ਹਵਾਲੇ ਦੇ ਨਾਲ। So thank you so much ਵੀਰ ਜੀ ਕਿ ਤੁਸੀਂ, ਆਈ ਨੋ ਕਿ ਇਹ ਬਹੁਤ ਸੈਂਸਿਟਿਵ ਮੁੱਦਾ ਹੈ, ਇਹ ਲਈ ਟਾਈਮ ਵੀ ਸਾਨੂੰ ਇਨਫ ਚਾਹੀਦਾ ਹੁੰਦਾ ਕਿਉਂਕਿ ਸਾਡਾ ਹੁਣ ਟਾਈਮ ਵੀ ਸਮਾਪਤੀ ਵੱਲ ਜਾ ਰਿਹਾ ਹੈ।
ਪੰਨੂ।
ਜੀ, I'm so sorry to cut you off, but ਸਾਡਾ ਟਾਈਮ ਵੀ ਸਮਾਪਤੀ ਵੱਲ ਜਾ ਰਿਹਾ, ਸਾਡੇ ਕੋਲ ਇੱਥੇ ਇਜਾਜ਼ਤ ਲੈਂਦੇ ਹਾਂ and thank you so much ਕਿ ਤੁਹਾਨੂੰ ਤੁਸੀਂ ਗੁਰਦੁਆਰੇ ਦੀ ਵੀ ਇਨਫੋਰਮੇਸ਼ਨ ਦਿੱਤੀ ਤੇ ਇਸ ਮੁੱਦੇ ਦੇ ਉੱਪਰ ਜੋ ਤੁਸੀਂ ਚੈਲੰਜ ਕੀਤਾ ਭਾਰਤ ਦੀ ਸਰਕਾਰ ਨੂੰ, ਉਸ ਬਾਰੇ ਵੀ ਸਾਨੂੰ ਤੁਸੀਂ ਪੂਰੀ ਜਾਣਕਾਰੀ ਦਿੱਤੀ। ਅੱਜ ਸਾਡੇ ਕੋਲ ਅਸੀਂ ਇੱਥੇ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਵੀਰ ਜੀ। ਵਿਊਅਰਸ, ਇਸ ਦੇ ਨਾਲ ਅਸੀਂ ਤੁਹਾਡੇ ਕੋਲ ਵੀ ਇਜਾਜ਼ਤ ਲੈਂਦੇ ਹਾਂ। ਕੱਲ ਨੂੰ ਮਿਲਾਂਗੇ ਸੇਮ ਟਾਈਮ ਸੇਮ ਸ਼ੋਅ ਤੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।